ਤੁਹਾਡਾ ਆਪਣਾ ਡਾਕਟਰ ਜੀ ਐਸ ਗਿੱਲ, ਐਮ ਡੀ ਇਲੈਕਟ੍ਰੋਹੋਮਿਓਪੈਥੀ ਮੈਡੀਸਨ। ਸਭ ਤੋਂ ਪਹਿਲਾਂ ਮੈਂ ਆਪਣੇ ਵੀਡੀਓ ਦੇਖਣ ਵਾਲੇ ਛੋਟੇ ਵੱਡੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੁਸਲਮਾਨ ਭੈਣ ਭਰਾਵਾਂ ਨੂੰ ਸਲਾਮ ਅਲੈਕਮ ਤੇ ਹਿੰਦੂ ਭੈਣ ਭਰਾਵਾਂ ਨੂੰ ਬਹੁਤ ਰਾਮ ਰਾਮ ਮਨਜ਼ੂਰ ਕਰਨੀ। ਤੇ ਅੱਜ ਅਸੀਂ ਗੱਲ ਕਰਾਂਗੇ, ਜਿਵੇਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਪਿੱਤ ਪ੍ਰਕਿਰਤੀ, ਜਿਹਨੂੰ ਬਿਲੀਅਸ ਟੈਂਪਰਾਮੈਂਟ ਕਹਿੰਦੇ ਹਾਂ, ਉਹਦੇ ਬਾਰੇ ਜਾਣਕਾਰੀ ਦਿੱਤੀ ਸੀ, ਤੇ ਅੱਜ ਅਸੀਂ ਗੱਲ ਕਰਾਂਗੇ ਨਰਵਸ ਟੈਂਪਰਾਮੈਂਟ ਦੀ, ਜਿਹਨੂੰ ਅਸੀਂ ਵਾਤ ਪ੍ਰਕਿਰਤੀ ਕਹਿੰਦੇ ਹਾਂ। ਨਰਵਸ ਟੈਂਪਰਾਮੈਂਟ ਦੇ ਸਿੰਪਟਮ ਦੇ ਬਾਰੇ 'ਚ ਅੱਜ ਅਸੀਂ ਤੁਹਾਨੂੰ ਦੱਸਾਂਗੇ। ਇਹ ਪੁਰਸ਼, ਇਸਤਰੀਆਂ ਅਤੇ ਬੱਚਿਆਂ ਦੇ ਵਿੱਚ ਇਹ ਸਿੰਪਟਮ ਤਕਰੀਬਨ ਤਕਰੀਬਨ ਰਲਦੇ ਮਿਲਦੇ ਇੱਕ ਦੂਸਰੇ ਨਾਲ ਹੁੰਦੇ ਹਨ, ਜਿਵੇਂ ਕਿ ਇਹਨਾਂ ਦੇ ਵਾਲ ਪਤਲੇ, ਚਮੜੀ ਬਹੁਤ ਨਾਜ਼ੁਕ ਅਤੇ ਨਰਮ, ਨਬਜ਼ ਬੜੀ ਬਰੀਕ ਅਤੇ ਤੇਜ਼ ਗਤੀ ਨਾਲ ਥੋੜ੍ਹੀ ਝਟਕਾ ਦੇ ਕੇ ਚੱਲਦੀ ਹੈ। ਇਹਨਾਂ ਲੋਕਾਂ ਨੂੰ ਗੁੱਸਾ ਬਹੁਤ ਆਉਂਦਾ, ਗੁੱਸਾ ਬਹੁਤ ਜਲਦੀ ਆਉਂਦਾ ਅਤੇ ਪੜ੍ਹਨ ਦੀ ਆਦਤ ਜ਼ਿਆਦਾ ਅਤੇ ਉੱਚੇ ਵਿਚਾਰ ਨਰਵਸ ਟੈਂਪਰਾਮੈਂਟ ਦੇ ਸਿੰਪਟਮ ਹਨ। ਅਤੇ ਇਹਨਾਂ ਲਈ ਸਾਨੂੰ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਸੈਕਰੋਫੋਲੋਸੋ ਵਨ, ਜਿਹਨੂੰ ਅਸੀਂ ਐਸ ਵਨ ਕਹਿੰਦੇ ਹਾਂ, ਉਸ ਮੈਡੀਸਨ ਨੂੰ ਹਮੇਸ਼ਾ ਹੀ ਘੱਟ ਡੋਜ਼ ਅਤੇ ਹਲਕੀ ਮਾਤਰਾ 'ਚ ਪੇਸ਼ੈਂਟ ਨੂੰ ਦੇਣੀ ਚਾਹੀਦੀ ਹੈ। ਅਤੇ ਫੈਬਰੀਫਿਊਗੋ ਵਨ ਐਫ ਵਨ ਜਿਹੜੀ ਮੈਡੀਸਨ ਹੈਗੀ ਆ ਇਲੈਕਟ੍ਰੋਹੋਮਿਓਪੈਥੀ ਦੀ, ਉਹ ਨਰਵਸ ਟੈਂਪਰਾਮੈਂਟ ਦੇ ਨਰਵਸ ਟੈਂਪਰਾਮੈਂਟ ਦੇ ਪੇਸ਼ੈਂਟ ਲਈ ਬਹੁਤ ਮੇਨ ਹੈ ਅਤੇ ਬਹੁਤ ਹੀ ਗੁਣਕਾਰੀ ਹੈ। ਅਤੇ ਫੈਬਰੀਫਿਊਗੋ ਟੂ ਨੂੰ ਅਤੇ ਪਲੱਸ ਵਾਈਟਲ ਐਕਸਟੀ ਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਪੇਸ਼ੈਂਟ ਦਾ ਇਸ਼ਨਾਨ ਕਰਾਉਣਾ ਜਾਂ ਉਹਨੂੰ ਬਾਥ 'ਤੇ, ਜਾਂ ਕਹਿ ਲਓ ਕਿ ਬਾਥ, ਪੇਸ਼ੈਂਟ ਦਾ ਬਾਥ ਕਰਾਉਣਾ, ਇਹ ਪੇਸ਼ੈਂਟ ਨੂੰ ਬਾਥ ਦੇਣਾ ਜਾਂ ਉਹਦੀ ਬੋਡੀ ਸਪੰਜ ਕਰਨਾ, ਇਹ ਵਾਤ ਰੋਗ ਨੂੰ ਬਹੁਤ ਸ਼ਾਂਤ ਕਰਦਾ ਹੈ। ਜੇਕਰ ਅਸੀਂ ਟਰੀਟਮੈਂਟ ਕਰਦੇ ਹਾਂ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ, ਪ੍ਰਕਿਰਤੀ ਵੱਲ ਖਾਸ ਧਿਆਨ ਦਿੰਦੇ ਹਾਂ, ਤੇ ਸਾਨੂੰ ਇਲਾਜ ਕਰਨਾ ਪੇਸ਼ੈਂਟ ਦਾ ਬਹੁਤ ਆਸਾਨ ਹੋ ਜਾਂਦਾ ਹੈ ਅਤੇ ਉਹਦੇ ਰਿਜ਼ਲਟ ਦੁੱਗਣੇ ਮਿਲਦੇ ਹਨ। ਅਤੇ ਮੈਂ ਆਪ ਤੋਂ ਆਸ ਕਰਦਾ ਕਿ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜਿਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਹੌਸਲਾ ਵੀ ਮਿਲਦਾ। ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਆਪਣਾ ਐਕਸਪੀਰੀਅੰਸ ਅਤੇ ਇਹਦੀ ਨੌਲੇਜ ਬਾਰੇ ਆਪ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਕਰਦਾ ਰਹਾਂਗਾ। ਬਹੁਤ।